ਅਸੀਂ ਤਾਂ ਨਾ ਜੇ ਸਾਡੇ ਸਾਹਮਣੇ ਰੱਬ ਆ ਜੇ, ਪਹਿਲਾਂ ਸ਼ਿਕਾਇਤਾਂ ਖੜੀਆਂ ਕਰਨੀਆਂ ਨੇ, ਫਲਾਣੇ ਨੂੰ ਸੈੱਟ ਕਰੋ ਪਹਿਲਾਂ। ਪਰ ਜਿਹੜੇ ਰੱਬ ਦੇ ਪਿਆਰੇ ਨੇ, ਭਗਵਾਨ ਜੀ ਇਹ ਪਾਣੀ ਦੀ ਬੜੀ ਕਮੀ ਹੋ ਗਈ, ਪੰਪਾ ਸਰੋਵਰ 'ਚ ਕੀੜੇ ਪੈ ਗਏ, ਕਿਰਪਾ ਕਰਕੇ ਉਹ ਜਲ ਸਾਫ਼ ਕਰ ਦਿਓ। ਭੀਲਣੀ ਨੂੰ ਕਹਿੰਦੇ ਚੱਲ ਭਾਈ। Sant ਵੀ ਆ ਗਏ, ਹਾਂਜੀ ਹਾਂਜੀ ਪੰਪਾ ਸਰੋਵਰ ਨੂੰ ਸਾਫ਼ ਕਰੋ, ਚਲੇ ਗਏ। ਹੁਣ ਉੱਥੇ ਪਹੁੰਚ ਗਏ। ਭੀਲਣੀ ਸਾਰਿਆਂ ਨਾਲੋਂ ਮਗਰ ਦੂਰ ਖੜੀ ਹੈ, ਕੋਲੇ ਨਹੀਂ ਸੀ ਜਾਂਦੀ ਭੀਲਣੀ। ਰਾਮ ਜੀ ਨੂੰ ਕਹਿਣ ਲੱਗੇ ਸਾਰੇ ਰਿਸ਼ੀ ਕਹਿਣ ਲੱਗੇ, ਮਹਾਰਾਜਾ ਪੰਪਾ ਸਰੋਵਰ ਦਾ ਜਲ ਸਾਫ਼ ਕਰ ਦਿਓ। ਭਗਵਾਨ ਜੀ ਕਹਿਣ ਲੱਗੇ, ਭਾਈ ਸਾਡੇ ਚਰਨ ਪਾਉਣ ਦੇ ਨਾਲ ਹੀ ਸਾਫ਼ ਨਹੀਂ ਹੋਣਾ, ਜਿਹੜਾ ਤੁਹਾਡੇ ਵਿੱਚੋਂ ਸਾਰਿਆਂ ਨਾਲੋਂ ਵੱਡਾ ਰਿਸ਼ੀ ਹੈ ਉਹ ਇਹ ਪੰਪਾ ਸਰੋਵਰ ਦੇ ਵਿੱਚ ਆਪਣੇ ਚਰਨ ਪਾਵੇ, ਇਹ ਸਾਫ਼ ਹੋ ਜਾਊਗਾ। ਪਰ ਇੱਕ ਗੱਲ ਜ਼ਰੂਰ ਹੈ, ਅੰਦਰ ਰਾਗ ਦਵੈਸ ਨਾ ਹੋਵੇ, ਕਿਉਂਕਿ ਮੈਂ ਤਾਂ ਚੱਲਿਆ ਹੋਇਆ ਨਾ ਰਾਵਣ ਨੂੰ ਮਾਰਨ ਵਾਸਤੇ, ਸੀਤਾ ਨੂੰ ਲੈ ਗਿਆ, ਮੇਰੇ ਉਹਦੇ ਨਾਲ ਨਹੀਂ ਸਾਫ਼ ਹੋ ਸਕਦੇ। ਪਰ ਜਿਹੜਾ ਇਹਦੇ ਵਿੱਚ ਚਰਨ ਪਾਊਗਾ ਉਹਦੇ, ਪਰ ਹੁਣ ਕੌਣ ਕਹੇ ਮੇਰੇ ਅੰਦਰ ਰਾਗ ਦਵੈਸ ਈਰਖਾ, ਇਹ ਤਾਂ ਨਹੀਂ ਕਹਿ ਸਕਦਾ ਕੋਈ। ਤੇ ਸਾਰੇ ਇੱਕ ਰਿਸ਼ੀ ਸੀ ਉਹਨਾਂ 'ਚ ਵੱਡਾ, ਉਹਨੂੰ ਕਹਿਣ ਲੱਗੇ ਤੁਸੀਂ ਪਾਓ ਚਰਨ, ਤੁਸੀਂ ਪਾਓ। ਹੁਣ ਉਹ ਵਿਚਾਰਾ ਡਰਦਾ ਵੀ ਹੈ, ਪਰ ਸਾਰਿਆਂ ਦੇ ਕਹਿਣ ਤੇ ਚਰਨ ਪਾਏ, ਉਹ ਹੋਰ ਵੱਧ ਗਏ ਕਿਰਮ ਉਹਦੇ ਵਿੱਚ, ਉਹ ਹੋਰ ਮੈਲਾ ਹੋ ਗਿਆ, ਉਹਦੇ ਵਿੱਚ ਹੋਰ ਕੀੜੇ ਪੈ ਗਏ। ਭਗਵਾਨ ਜੀ ਕਹਿਣ ਲੱਗੇ, ਭਾਈ ਤੁਹਾਡੇ ਅੰਦਰ ਰਾਗ ਦਵੈਸ ਈਰਖਾ ਹੈ, ਇਸ ਕਰਕੇ ਹੋਰ ਕੀੜੇ ਪੈ ਗਏ। ਭਗਵਾਨ ਜੀ ਤੁਸੀਂ ਪਾਓ, ਲਾਓ। ਕਹਿੰਦੇ ਅਸੀਂ ਖੜ ਜੰਨੇ ਆ, ਇਹਦੇ ਨਾਲ ਵੀ ਨਹੀਂ ਸਾਫ਼ ਹੋਣਾ। ਕਹਿੰਦੇ ਮਹਾਰਾਜ ਹੁਣ ਫਿਰ ਪਾਣੀ ਸਾਫ਼ ਕਿਵੇਂ ਹੋਊ? ਕਹਿਣ ਲੱਗੇ ਭਾਈ ਉਹ ਜਿਹੜੀ ਸਬਰੀ ਹੈ, ਭੀਲਣੀ ਹੈ ਨਾ, ਉਹਨੂੰ ਲੈ ਕੇ ਆਓ, ਉਹ ਸਾਫ਼। ਸਾਰੇ ਕਹਿੰਦੇ ਉਹਦੇ ਨਾਲ ਸਾਫ਼ ਹੋ ਜੂ, ਉਹਨੇ ਤਾਂ ਕੀੜੇ ਪਾਏ ਨੇ। ਉਹਦਾ ਜਿਹੜਾ ਹਿਰਦਾ ਸੁੱਧ ਹੈ ਨਾ, ਉਹਦਾ ਹਿਰਦਾ ਨਿਰਮਲ ਹੈ, ਉਹਦਾ ਹਿਰਦਾ ਸਾਫ਼ ਹੈ, ਉਹਦਾ ਕਿਸੇ ਪ੍ਰਤੀ ਰਾਗ ਨਹੀਂ, ਕਿਸੇ ਪ੍ਰਤੀ ਦਵੈਸ ਨਹੀਂ, ਉਹ ਸਿਰਫ ਤੇ ਸਿਰਫ ਮੇਰਾ ਚਿੰਤਨ ਕਰਦੀ ਹੈ ਹਰ ਸਮੇਂ, ਦੂਸਰੀ ਗੱਲ ਹੀ ਨਹੀਂ ਕਰਦੀ। ਰਿਸ਼ੀਆਂ ਨੂੰ ਕਹਿਣ ਲੱਗੇ ਜਾਓ ਲੈ ਕੇ ਆਓ। ਸਾਰੇ ਰਿਸ਼ੀ ਗਏ, ਬੁਲਾਇਆ, ਆਓ ਮਾਤਾ ਜੀ ਆਓ, ਭਗਵਾਨ ਜੀ ਬੁਲਾਉਂਦੇ ਨੇ। ਕਹਿਣ ਲੱਗੇ ਮਾਤਾ ਇਹਦੇ ਵਿੱਚ ਚਰਨ ਪਾ। ਕਹਿਣ ਲੱਗੀ ਮਹਾਰਾਜ ਮੈਂ ਪਾਪਣ, ਮੈਂ ਨੀਚ ਜਾਤੀ ਦੀ। ਤੇ ਪਿਆਰੇ ਉਹ ਪਤਾ ਹੱਥ ਜੋੜਦੀ ਆ, ਨਹੀਂ ਮਹਾਰਾਜ ਇਹ ਰਿਸ਼ੀਆਂ ਦੇ ਸਾਹਮਣੇ, ਇਹ ਤਪਸਵੀਆਂ ਦੇ ਸਾਹਮਣੇ ਮੈਂ ਚਰਨ ਪਾਵਾਂ, ਮੇਰੇ ਤੋਂ ਬੜਾ ਤਾਂ ਕੋਈ ਪਾਪੀ ਨਹੀਂ ਮਹਾਰਾਜ। ਨਾਲੇ ਆਪ ਜੀ ਦੇ ਖੜਿਆਂ ਤੇ ਆਪ ਜੀ ਸਾਰੀ ਸ੍ਰਿਸ਼ਟੀ ਨੂੰ ਤਾਰਨ ਵਾਸਤੇ ਆਏ ਹੋ, ਮੈਨੂੰ ਤਾਰਨ ਵਾਸਤੇ ਆਏ ਹੋ, ਮੈਂ ਕਿਵੇਂ ਪਾਵਾਂ? ਰਾਮ ਜੀ ਕਹਿਣ ਲੱਗੇ ਮਾਤਾ ਇਹਨਾਂ ਦੇ ਅੰਦਰ ਰਾਗ ਦਵੈਸ ਪੈਦਾ ਹੋ ਗਿਆ, ਨਹੀਂ ਸਾਫ਼ ਹੋ ਜਾਣਾ ਸੀ। ਇਹਨਾਂ ਨੇ ਤੇਰੇ ਨਾਲ ਕੱਪੜਾ ਲੱਗਿਆ, ਤੇਰੇ ਨਾਲ ਨਫ਼ਰਤ ਕਰੀ, ਇਸੇ ਕਰਕੇ ਇਹਦੇ 'ਚ ਕੀੜੇ ਪੈ ਗਏ। ਅਸੀਂ ਵੀ ਕਰ ਸਕਦੇ ਸਾਫ਼, ਕੋਈ ਗੱਲ ਨਹੀਂ, ਪਰ ਸਾਡਾ ਇਹ ਨਾ ਸਮਝਾਇਆ ਗਿਆ ਤਾਂ ਸੋਝੀ ਕਿੱਥੋਂ ਆਊਗੀ? ਤੂੰ ਚਰਨ ਪਾ। ਜਦੋਂ ਭੀਲਣੀ ਨੇ ਐ ਚਰਨ ਪਾਏ ਨਾ ਭਗਵਾਨ ਦੇ ਕਹੇ ਤੇ, ਉਹ ਸਰੋਵਰ ਬਿਲਕੁਲ ਨਿਰਮਲ ਹੋ ਗਿਆ, ਸਾਫ਼ ਹੋ ਗਿਆ। ਤੇ ਪਿਆਰਿਓ ਭਗਵਾਨ ਜੀ ਕਹਿਣ ਲੱਗੇ ਹੁਣ ਅਸੀਂ ਅੱਗੇ ਨੂੰ ਜਾਣਾ, ਅਸੀਂ ਅੱਗੇ ਨੂੰ ਜਾਣਾ ਹੈ। ਭੀਲਣੀ ਕਹਿਣ ਲੱਗੀ ਮੇਰੇ ਗੁਰੂ ਜੀ ਮੈਨੂੰ ਕਹਿ ਕੇ ਗਏ ਸੀ ਰਾਮ ਜੀ ਆਉਣਗੇ, ਦਰਸ਼ਨ ਦੇਣਗੇ, ਫਿਰ ਸਾਡੇ ਲੋਕ ਨੂੰ ਆ ਜੀ। ਭਗਵਾਨ ਜੀ ਕਹਿਣ ਲੱਗੇ ਅੱਛਾ। ਕਹਿਣ ਲੱਗੇ ਫਿਰ ਉੱਥੇ ਹੀ ਨਾ ਭੀਲਣੀ ਨੇ ਸਰੀਰ ਛੱਡਿਆ ਤੇ ਪਿਆਰਿਓ ਦਿਵ ਮੂਰਤ ਧਾਰਨ ਕਰਕੇ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਜਾ ਬਿਰਾਜੀ।